ਭਾਰਤੀ ਹਾਕੀ ਟੀਮ ਦੇ ਖਿਡਾਰੀ, ਖਾਸ ਕਰਕੇ ਪੰਜਾਬ ਨਾਲ ਸੰਬੰਧ ਰੱਖਣ ਵਾਲੇ 10 ਖਿਡਾਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਉੱਥੇ ਵੱਖ-ਵੱਖ ਸਿਆਸਤਦਾਨਾਂ ਵੱਲੋਂ ਵੀ ਸਵਾਗਤ ਕੀਤਾ ਗਿਆ, ਪਰ ਦਰਬਾਰ ਸਾਹਿਬ ਵੀ ਐਂਟਰੀ ਹੁੰਦਿਆਂ ਫੁੱਲਾਂ ਦੇ ਨਾਲ ਵੀ ਸ਼ਾਨਦਾਰ ਸਵਾਗਤ ਕਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਸਵਾਗਤ ਹੋਵੇ ਵੀ ਕਿਉਂ ਨਾ, ਕਿਉਂਕਿ ਦੇਸ਼ ਦਾ ਨਾਮ ਰੌਸ਼ਨ ਕਰਨ ਵਿੱਚ ਭਾਰਤੀ ਹਾਕੀ ਟੀਮ ਦੇ ਇਹਨਾਂ ਪੰਜਾਬੀ ਖਿਡਾਰੀਆਂ ਦਾ ਬਹੁਮੁੱਲਾ ਯੋਗਦਾਨ ਹੈ। ਪਹਿਲਾਂ ਟੋਕੀਓ ਓਲੰਪਿਕ ਦੇ ਵਿੱਚ 41 ਵਰ੍ਹਿਆਂ ਬਾਅਦ ਕਾਂਸੇ ਦਾ ਤਗਮਾ ਭਾਰਤ ਦੀ ਝੋਲੀ ਪਾਉਣ ਵਾਲੀ ਟੀਮ ਦੇ ਵਿੱਚੋਂ ਬਹੁਤ ਹੀ ਖਿਡਾਰੀ ਇਹੀ ਖੇਡੇ ਸਨ ਔਰ ਕੁਝ ਨਵੇਂ ਖਿਡਾਰੀਆਂ ਦੀ ਆਮਦ ਦੇ ਨਾਲ ਇਸ ਵਾਰ ਫਿਰ ਉਸੇ ਤਗਮੇ ਨੂੰ, ਕਾਂਸੇ ਦੇ ਤਗਮੇ ਨੂੰ ਜਿੱਤ ਲਿਆ ਗਿਆ। ਹਾਲਾਂਕਿ ਚੋਟੀ ਦੀਆਂ ਕਈ ਟੀਮਾਂ ਦੇ ਵਿੱਚੋਂ ਲੰਘਦਿਆਂ ਹੋਇਆਂ ਭਾਰਤੀ ਹਾਕੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਇਹ ਮੈਡਲ ਜਿੱਤਣ ਦੇ ਵਿੱਚ ਕਾਮਯਾਬ ਹੋ ਸਕਿਆ। ਬੇਸ਼ੱਕ ਦੀ 140 ਕਰੋੜ ਆਬਾਦੀ ਵਾਲੇ ਇਸ ਸਾਰੇ ਦੇਸ਼ ਦੇ ਵਿੱਚੋਂ ਮਹਿਜ 6 ਮੈਡਲ ਹੀ ਦੇਸ਼ ਦੀ ਝੋਲੀ ਪਏ ਨੇ। ਪਿਛਲੇ ਟੋਕੀਓ ਓਲੰਪਿਕ ਦੇ ਵਿੱਚ 7 ਮੈਡਲ ਭਾਰਤ ਦੀ ਝੋਲੀ ਪਏ ਸਨ ਤੇ ਇਸ ਵਾਰ ਮਹਿਜ 6 ਮੈਡਲ ਹੀ ਜਿਹੜੀ ਝੋਲੀ ਪਏ ਨੇ। ਹਾਲਾਂਕਿ ਅਮਰੀਕਾ ਵਰਗੇ, ਚਾਈਨਾ ਵਰਗੇ ਤੇ ਹੋਰ ਅਜਿਹੇ ਮੁਲਕ ਔਰ ਛੋਟੇ-ਛੋਟੇ ਮੁਲਕ ਵੀ ਆ ਜਿਹੜੇ ਉਹ ਭਾਰਤ ਵਿੱਚ ਮੈਡਲ ਜਿੱਤਣ ਤੋਂ ਬੇਸ਼ੱਕ ਅੱਗੇ ਰਹੇ ਨੇ, ਪਰ ਹਾਕੀ ਦੀ ਟੀਮ ਨੇ ਹਮੇਸ਼ਾ ਹੀ ਭਾਰਤ ਦੇ ਲਈ ਮਾਣ ਮਹਿਸੂਸ ਕਰਵਾਇਆ ਤੇ ਇਸੇ ਕਰਕੇ ਹੀ ਦਰਬਾਰ ਸਾਹਿਬ ਨਤਮਸਤਕ ਹੋਈ ਟੀਮ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਔਰ ਇਸ ਤੋਂ ਪਹਿਲਾਂ ਓਲੰਪਿਕ ਦੇ ਵਿੱਚ ਹਾਕੀ ਟੀਮ ਦੇ ਵਿੱਚ ਕਪਤਾਨ ਦੀ ਭੂਮਿਕਾ ਨਿਭਾਉਣ ਵਾਲੇ ਤੇ ਮੌਜੂਦਾ ਐਮਐਲਏ ਪ੍ਰਗਟ ਸਿੰਘ ਵੀ ਉਸ ਮੌਕੇ ਤੇ ਮੌਜੂਦ ਸਨ ਤੇ ਆਮ ਆਦਮੀ ਪਾਰਟੀ ਤੋਂ ਦੀ ਸਰਕਾਰ ਤੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਕੁਲਦੀਪ ਸਿੰਘ ਧਾਲੀਵਾਲ ਤੇ ਐਮਪੀ ਗੁਰਜੀਤ ਸਿੰਘ ਔਜਲਾ, ਇਹ ਸਾਰੇ ਵੀ ਉੱਥੇ ਮੌਜੂਦ ਸਨ। ਹਾਲਾਂਕਿ ਭਾਰਤੀ ਹਾਕੀ ਟੀਮ ਦਾ ਢੋਲ ਢਮੱਕੇ ਦੇ ਨਾਲ ਸਵਾਗਤ ਕੀਤਾ ਗਿਆ। ਪਹਿਲਾਂ ਅੰਮ੍ਰਿਤਸਰ ਏਅਰਪੋਰਟ ਤੇ ਭਾਰਤੀ ਟੀਮ ਦਾ ਸਵਾਗਤ ਕੀਤਾ ਗਿਆ ਸ਼ਾਨਦਾਰ, ਫਿਰ ਭਾਰਤੀ ਖਿਡਾਰੀਆਂ ਦਾ ਇੰਤਜ਼ਾਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੋਂ ਜਿੱਥੋਂ ਉਹਨਾਂ ਨੇ ਗੁਜ਼ਰਨਾ ਸੀ ਉੱਥੇ ਸਾਰੇ ਲੋਕ ਇਕੱਠੇ ਹੋਏ ਸਨ, ਪ੍ਰਸ਼ੰਸਕ, ਜਿਨ੍ਹਾਂ ਨੇ ਹੌਸਲਾ ਅਫਜ਼ਾਈ ਵੀ ਕੀਤੀ ਔਰ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੂੰ ਵਧਾਈ ਵੀ ਦਿੱਤੀ ਹੈ। ਔਰ ਇਸ ਹਾਕੀ ਟੀਮ ਦੇ ਵਿੱਚ ਪੰਜਾਬ ਦੇ 10 ਖਿਡਾਰੀ ਖੇਡੇ ਔਰ ਉਹਨਾਂ ਦੇ ਮਾਪੇ ਵੀ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਏਅਰਪੋਰਟ ਤੇ ਪਹੁੰਚੇ ਹੋਏ ਸਨ। ਔਰ ਕੁਝ ਤਸਵੀਰਾਂ ਉੱਥੇ ਨੇ ਭਾਵੁਕ ਕਰਨ ਵਾਲੀਆਂ ਵੀ ਆਈਆਂ, ਕਿਉਂਕਿ ਜਦੋਂ ਖੁਸ਼ੀ ਦੇ ਹੰਝੂ ਡਿੱਗਦੇ ਨੇ ਤਾਂ ਉਸ ਦੀ ਵੀ ਇੱਕ ਆਪਣੀ ਅਹਿਮੀਅਤ ਹੁੰਦੀ ਹੈ। ਇਸ ਤਰ੍ਹਾਂ ਦੀਆਂ ਕੁਝ ਤਸਵੀਰਾਂ ਵੀ ਏਅਰਪੋਰਟ ਤੋਂ ਦਰਬਾਰ ਸਾਹਿਬ ਵੱਲ ਆਉਂਦਿਆਂ ਨੂੰ ਦੇਖੀਆਂ ਗਈਆਂ, ਕਿਉਂਕਿ ਉਹਨਾਂ ਦੇ ਮਾਪਿਆਂ ਨੇ ਵੀ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਹੈ। ਔਰ ਉੱਥੇ ਹੀ ਨਤਮਸਤਕ ਹੋ ਰਹੀ ਟੀਮ ਨੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਉਹਨਾਂ ਨੂੰ ਫੁੱਲਾਂ ਦੇ ਹਾਰ ਪਾਏ ਗਏ ਨੇ, ਉਹ ਵੀ ਸਵਾਗਤ ਕੀਤਾ ਗਿਆ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਕਰਕੇ ਸ਼ਾਨਦਾਰ ਤਸਵੀਰਾਂ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ, ਕਿਉਂਕਿ ਭਾਰਤੀ ਹਾਕੀ ਟੀਮ ਨੇ ਪਹਿਲਾਂ ਟੋਕੀਓ ਓਲੰਪਿਕ 'ਚ 41 ਵਰ੍ਹਿਆਂ ਬਾਅਦ ਕੋਈ ਮੈਡਲ ਹਾਸਲ ਕੀਤਾ ਤੇ ਇਸ ਵਾਰ ਉਸ ਮੈਡਲ ਨੂੰ ਖੁੰਝਣ ਨਹੀਂ ਦਿੱਤਾ। ਹਾਲਾਂਕਿ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ, ਜਿਹੜੇ ਕਿ ਅੱਜ ਕੱਲ੍ਹ ਭਾਰਤੀ ਹਾਕੀ ਟੀਮ ਦੇ ਸਰਪੰਚ ਵਜੋਂ ਜਾਣੇ ਜਾਂਦੇ ਨੇ, ਉਹਨਾਂ ਨੇ ਇੱਕ ਗੱਲ ਦਾ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਹੈ ਕਿ ਸਾਨੂੰ ਇਸ ਗੱਲ ਦਾ ਦੁੱਖ ਹੈ ਔਰ ਅਸੀਂ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਕਿ ਉਹ ਅਚੀਵਮੈਂਟ ਵੀ ਕੀਤੀ ਜਾਵੇ, ਜਿਹੜਾ ਕਿ ਗੋਲਡ ਮੈਡਲ। ਗੋਲਡ ਮੈਡਲ ਦੇ ਉੱਤੇ ਅੱਖ ਸੀ ਭਾਰਤੀ ਹਾਕੀ ਟੀਮ ਦੀ। ਬੇਸ਼ੱਕ ਗੋਲਡ ਮੈਡਲ ਤੱਕ ਜਿਹੜਾ ਟੀਚਾ ਮਿੱਥਿਆ ਹੋਇਆ ਪੂਰਾ ਨਹੀਂ ਕਰ ਸਕੀ ਇਸ ਵਾਰ ਭਾਰਤੀ ਹਾਕੀ ਟੀਮ, ਪਰ ਕਾਂਸੇ ਦਾ ਮੈਡਲ ਜਿੱਤਣਾ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਮੰਨੀ ਜਾ ਰਹੀ ਹੈ। ਖੇਡ ਲੇਖਕਾਂ ਨੇ ਵੀ ਇਸ ਦੇ ਉੱਤੇ ਕਾਫੀ ਚਰਚਾਵਾਂ ਕੀਤੀਆਂ ਨੇ, ਕਾਫੀ ਕੁਝ ਲਿਖਿਆ ਔਰ ਨਾਲ ਹੀ ਕਿਹਾ ਕਿ ਜਿਹੜੀ ਭਾਰਤੀ ਹਾਕੀ ਟੀਮ ਹੈ ਉਸ ਨੇ ਹਮੇਸ਼ਾ ਹੀ ਜਿਹੜਾ ਮਾਣ ਮਹਿਸੂਸ ਕਰਾਇਆ ਉਹ ਭਾਰਤ ਨੂੰ। ਤਾਂ ਇਸੇ ਕਰਕੇ ਪੈਰਿਸ ਓਲੰਪਿਕ ਦੇ ਵਿੱਚ ਜਿਹੜੇ 6 ਤਗਮੇ ਆਏ ਨੇ, ਉਹਨਾਂ ਵਿੱਚੋਂ ਇੱਕ ਤਗਮਾ ਭਾਰਤੀ ਹਾਕੀ ਟੀਮ ਦਾ ਹੈ। ਹਾਲਾਂਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਦਾ ਜੇਕਰ ਅੰਕੜੇ ਤੇ ਝਾਤ ਮਾਰਨੀ ਹੋਵੇ ਤਾਂ ਭਾਰਤ ਨੇ ਲਗਭਗ ਆਪਣਾ ਸਫ਼ਰ ਸਮਾਪਤ ਕਰ ਲਿਆ ਤੇ ਹੁਣ ਤੱਕ ਇੱਕ ਚਾਂਦੀ ਦਾ, 5 ਕਾਂਸੀ ਦੇ ਤਗਮਿਆਂ ਸਮੇਤ 6 ਤਗਮੇ ਹੀ ਹਾਸਲ ਕੀਤੇ ਭਾਰਤ ਨੇ ਔਰ 69ਵੇਂ ਸਥਾਨ ਦੇ ਉੱਤੇ ਭਾਰਤ ਇਸ ਵੇਲੇ ਖੜਾ ਹੈ। ਪੂਰੇ ਦੁਨੀਆ ਦੇ ਵਿੱਚ ਭਾਰਤ ਨੇ ਟੋਕੀਓ ਓਲੰਪਿਕਸ ਦੇ ਵਿੱਚ 7 ਤਗਮੇ ਜਿੱਤੇ ਸਨ ਤੇ ਇਸ ਵਾਰੀ ਇੱਕ ਤਗਮਾ ਹੇਠਾਂ ਖਿਸਕਿਆ। ਬੇਸ਼ੱਕ ਭਾਰਤ ਸਰਕਾਰ ਨੇ ਪੈਰਿਸ ਓਲੰਪਿਕ 'ਚ 10 ਤੋਂ ਵੱਧ ਤਗਮੇ ਜਿੱਤਣ ਦਾ ਟੀਚਾ ਰੱਖਿਆ ਸੀ, ਪਰ ਪਿਛਲੇ ਹਾਸਲ ਕੀਤੇ ਟੀਚੇ ਦੀ ਬਰਾਬਰੀ ਕਰਨ 'ਚ ਭਾਰਤ ਨਾਕਾਮ ਰਿਹਾ। ਪੈਰਿਸ ਓਲੰਪਿਕ ਖੇਡਾਂ ਵਿੱਚ ਵੀ ਭਾਰਤ ਦੇ ਨਿਸ਼ਾਨੇਬਾਜ਼ਾਂ ਨੇ ਲਾਜ ਰੱਖੀ ਹੈ ਤੇ ਉਹਨਾਂ ਨੇ 3 ਕਾਂਸੀ ਦੇ ਤਗਮੇ ਜਿੱਤੇ। ਇੱਕ manu bhaker ਨੇ ਇਕੱਲਿਆਂ ਤੇ ਇੱਕ manu bhaker ਤੇ sarabjot singh ਦੀ ਜੋੜੀ ਨੇ ਵੀ ਕਮਾਲ ਕੀਤਾ। ਇੱਕ ਸਵਪਨਿਲ ਕੁਸਾਲੇ ਨੇ ਜਿੱਤਿਆ ਤਗਮਾ ਤੇ ਇੱਕ neeraj chopra ਨੇ ਜੈਵਲਿਨ ਥਰੋ ਦੇ ਵਿੱਚ ਚਾਂਦੀ ਦਾ, ਭਾਰਤੀ ਹਾਕੀ ਟੀਮ ਨੇ ਇੱਕ ਕਾਂਸੀ ਦਾ ਤੇ ਪਹਿਲਵਾਨ ਅਮਨ ਸਹਿਰਾਵਤ ਨੇ ਕੁਸ਼ਤੀ 'ਚ ਕਾਂਸੀ ਦਾ ਤਗਮਾ ਜਿੱਤ ਕੇ ਦੇਸ਼ ਦੀ ਲਾਜ ਰੱਖੀ ਹੈ ਤੇ 6 ਮੈਡਲ ਹਾਸਲ ਕੀਤੇ ਨੇ। ਬੇਸ਼ੱਕ ਤਗਮਿਆਂ ਦੀ ਗਿਣਤੀ ਥੋੜ੍ਹੀ ਹੈ, ਪਰ ਹੁਣ ਤੱਕ ਭਾਰਤ ਦੀ ਆਬਾਦੀ ਦੀ ਬਰਾਬਰੀ ਕਰਨ ਵਾਲਾ ਚੀਨ 33 ਸੋਨੇ ਦੇ ਤੇ ਕੁੱਲ 83 ਤਗਮੇ ਜਿੱਤ ਕੇ ਤਗਮਾ ਸੂਚੀ 'ਚ ਦੂਜੇ ਸਥਾਨ ਤੇ ਖੜਾ ਹੈ। ਔਰ ਇੱਕ ਪਾਸੇ ਗੱਲ ਕੀਤੀ ਜਾਵੇ ਕਿ ਪੂਰੇ ਓਲੰਪਿਕ ਦੇ ਇਤਿਹਾਸ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਮਹਿਜ਼ ਜਿਹੜੇ ਹੈ ਉਹ 40 41 ਜਿਹੜੇ ਮੈਡਲ ਪਏ ਨੇ, ਪਰ ਬਾਕੀ ਸਾਰੇ ਮੁਲਕਾਂ ਨੇ ਇੱਕ ਹੀ ਓਲੰਪਿਕ ਦੇ ਵਿੱਚ ਇਦੋਂ ਵੱਧ ਕਿਤੇ ਮੈਡਲ ਜਿੱਤੇ ਨੇ, ਜਿਵੇਂ ਕਿ ਚੀਨ ਤੇ ਅਮਰੀਕਾ ਦੀ ਉਦਾਹਰਨ ਵੀ ਸਾਡੇ ਸਾਹਮਣੇ ਹੈ। ਹਾਲਾਂਕਿ ਚੀਨ ਦਾ ਜਿਹੜਾ ਸਥਾਨ ਹੈ ਉਹ 18ਵਾਂ ਸਥਾਨ ਹੈ ਪੂਰੇ ਦੁਨੀਆ ਦੇ ਵਿੱਚ। ਪੈਰਿਸ ਓਲੰਪਿਕ ਦੇ ਵਿੱਚ ਭਾਰਤੀ ਹਾਕੀ ਤੇ ਵੀ ਤਗਮੇ ਦਾ ਰੰਗ ਬਦਲਣ ਦੀ ਆਸ ਸੀ, ਪਰ ਟੋਕੀਓ ਦੇ ਇਤਿਹਾਸ ਨੂੰ ਹੀ ਦੁਹਰਾਇਆ ਗਿਆ। ਪੈਰਿਸ ਓਲੰਪਿਕ 'ਚ ਕਈ ਖੇਡਾਂ 'ਚ ਅਸੀਂ ਤਗਮੇ ਦਾ ਨਜ਼ਦੀਕ ਜਾ ਕੇ ਵੀ ਖੁੰਝ ਗਏ ਹਾਂ। ਕਈ ਖੇਡਾਂ 'ਚ ਭਾਰਤ ਦੇ ਕਈ ਓਲੰਪੀਅਨ ਤੇ ਦਿੱਗਜ ਹਾਰੇ ਤੇ ਕਈ ਚੌਥੇ ਸਥਾਨ ਤੇ ਰਹੇ ਔਰ ਖਾਸ ਕਰਕੇ vinesh phogat ਦੇ ਨਾਲ ਜੋ ਹੋਇਆ ਉਹ ਸਾਰਿਆਂ ਨੂੰ ਨਹੀਂ ਭੁੱਲੇਗਾ। ਔਰ ਜਿੱਥੇ vinesh phogat ਦਾ ਇਕੱਲਾ ਪਰਿਵਾਰ ਜਾਂ ਖੁਦ ਖਿਡਾਰੀ ਹੀ ਨਹੀਂ, ਪਹਿਲਵਾਨ ਹੀ ਨਹੀਂ, ਇਸ ਦੇ ਨਾਲ ਪੂਰਾ ਦੇਸ਼ ਦੁੱਖ ਦੇ ਵਿੱਚੋਂ ਲੰਘਿਆ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਹਾਲਾਂਕਿ ਜਿਹੜਾ ਸਪੋਰਟਸ ਕੋਰਟ ਹੈ ਉਸ ਦੇ ਵਿੱਚ ਸੁਣਵਾਈ ਬੀਤੇ ਦਿਨ ਹੋਣੀ ਸੀ। ਦੇਰ ਰਾਤ ਤੱਕ ਇਹ ਅਪਡੇਟ ਆਇਆ ਕਿ ਸਪੋਰਟਸ ਕੋਰਟ ਨੇ ਉਸ ਫੈਸਲੇ ਨੂੰ ਹਾਲੇ ਫਿਲਹਾਲ ਦੀ ਘੜੀ ਟਾਲ ਦਿੱਤਾ ਹੈ। ਉਸ ਦੀ ਸੁਣਵਾਈ ਕਿਸੇ ਵੀ ਵੇਲੇ ਅਗਲੇ ਸਮੇਂ ਦੇ ਵਿੱਚ ਹੋ ਸਕਦੀ ਹੈ ਕਿ ਜਿਹੜਾ ਸੈਮੀਫਾਈਨਲ ਅੰਡਰਵੇਟ ਤੱਕ ਖੇਡੀ vinesh phogat, ਉਸ ਦਾ ਚਾਂਦੀ ਦਾ ਤਗਮੇ ਦਾ ਬਣਦਾ ਹੱਕ ਉਸ ਨੂੰ ਮਿਲਦਾ ਕਿ ਨਹੀਂ ਮਿਲਦਾ, ਇਹ ਸਪੋਰਟਸ ਕੋਰਟ ਨੇ ਤੈਅ ਕਰਨਾ ਹੈ। ਬੇਸ਼ੱਕ ਭਾਰਤ ਦੇ ਵੱਲੋਂ, vinesh phogat ਦੇ ਵੱਲੋਂ ਜਿਹੜੇ ਨਾਮੀ ਵਕੀਲ ਨੇ ਉਹਨਾਂ ਨੇ ਆਪਣਾ ਪੱਖ ਰੱਖ ਦਿੱਤਾ ਹੈ ਕਿ ਜਦੋਂ ਤੱਕ ਜਾਂ ਤਾਂ ਮੁਕਾਬਲਾ ਫਾਈਨਲ ਕਰਾ ਦਿੱਤਾ ਜਾਵੇ, ਜੇ ਫਾਈਨਲ ਮੁਕਾਬਲਾ ਨਹੀਂ ਹੁੰਦਾ ਤੇ ਘੱਟੋ ਘੱਟ ਚਾਂਦੀ ਦਾ ਤਗਮੇ ਦਾ ਬਣਦਾ ਹੱਕ ਜ਼ਰੂਰ vinesh phogat ਨੂੰ ਮਿਲਣਾ ਚਾਹੀਦਾ ਹੈ। ਤਾਂ ਉਸ ਜਿਹੜੇ ਮਿਲੇ ਦੁੱਖ ਨੂੰ ਥੋੜੀ ਖੁਸ਼ੀ ਦੇ ਵਿੱਚ ਬਦਲਣ ਦੀ ਕੋਸ਼ਿਸ਼ ਜ਼ਰੂਰ ਉਹਨਾਂ ਖਿਡਾਰੀਆਂ ਨੇ ਕੀਤੀ, ਖਾਸ ਕਰਕੇ ਭਾਰਤੀ ਹਾਕੀ ਟੀਮ ਨੇ। ਤਾਂ ਇਸੇ ਕਰਕੇ ਉਹਨਾਂ ਦਾ ਸ਼ਾਨਦਾਰ ਸਵਾਗਤ ਪਹਿਲਾਂ ਭਾਰਤ ਵਿੱਚ ਏਅਰਪੋਰਟ ਦੇ ਉੱਤੇ ਹੋਇਆ, ਫਿਰ ਅੰਮ੍ਰਿਤਸਰ ਏਅਰਪੋਰਟ ਤੇ, ਤੇ ਫਿਰ ਦਰਬਾਰ ਸਾਹਿਬ ਨਤਮਸਤਕ ਹੁੰਦਿਆਂ ਦੀਆਂ ਵੀ ਖੁਸ਼ੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆ ਗਈਆਂ ਨੇ। ਤਾਂ ਹਾਕੀ ਟੀਮ ਦੇ ਲਈ ਤੁਸੀਂ ਦੋ ਸ਼ਬਦ ਲਿਖਣੇ ਹੋਣ ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ੁਭ ਕਾਮਨਾਵਾਂ ਦੇਣ ਦੇ ਲਈ ਤੁਹਾਡੇ ਮਨ ਦਾ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ।